ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਜਿਹਦੀ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ। ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸਾਡੇ ਗੈਸਟ ਪਹੁੰਚੇ ਨੇ, ਜਿੰਨੇ ਵੀ ਮਹਿਮਾਨ ਪਹੁੰਚੇ ਨੇ, ਬੱਬਲ ਕੌਰ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਦੋਂ ਵਿਆਹ ਹੋਵੇ ਜਾਂ ਸਾਡੇ ਪੰਜਾਬੀਆਂ ਦੇ ਕੋਈ ਵੀ ਖੁਸ਼ੀ ਦਾ ਕਾਰਜ ਹੋਵੇ, ਕੋਈ ਵੀ ਕਿਸੇ ਦਾ ਜਨਮ ਦਿਨ ਹੋਵੇ, ਕੋਈ ਵੀ ਖੁਸ਼ੀ ਦੀ ਗੱਲ ਹੋਵੇ, ਤਾਂ ਉੱਥੇ ਗਿੱਧੇ ਭੰਗੜੇ ਪੈਣੇ ਲਾਜ਼ਮੀ ਨੇ। ਉਹਨਾਂ ਤੋਂ ਬਿਨਾਂ ਸਾਡਾ ਕੋਈ ਵੀ ਜਿਹੜਾ ਕਾਰਜ ਹੈ, ਜਿਹੜਾ ਵੀ ਪ੍ਰੋਗਰਾਮ ਹੈ, ਉਹ ਨੇਪਰੇ ਨਹੀਂ ਚੜ੍ਹਦਾ। ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ ਤੇ ਦੋਨੋਂ ਹੋਣੇ ਬਹੁਤ ਜ਼ਰੂਰੀ ਨੇ। ਜਿੱਥੇ ਗੱਭਰੂਆਂ ਦੀ ਗੱਲ ਹੁੰਦੀ ਹੈ, ਉੱਥੇ ਮੁਟਿਆਰਾਂ ਦੀ ਵੀ ਗੱਲ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿਰ ਗੱਲ ਨਹੀਂ ਬਣਦੀ। ਤੇ ਜਦੋਂ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਹੈ। ਇਸ਼ਕ ਕਹਿੰਦੇ ਚੰਗਿਆਂ ਚੰਗਿਆਂ ਨੂੰ ਨਚਾ ਦਿੰਦਾ ਹੈ। ਤੇਰੇ ਇਸ਼ਕ ਨੇ ਨਚਾਇਆ ਕਰ ਥਈਆ ਥਈਆ। ਜ਼ਿਕਰ ਰੱਬ ਦਾ ਤੇ ਗੱਲ ਯਾਰ ਦੀ ਹੁੰਦੀ ਏ, ਜ਼ਿਕਰ ਰੱਬ ਦਾ ਗੱਲ ਯਾਰ ਦੀ ਹੁੰਦੀ ਏ। ਸਾਡੇ ਮਜ਼ਹਬ ਦੀ ਨਾ ਪੁੱਛ ਯਾਰਾ, ਇਬਾਦਤ ਰੱਬ ਦੀ ਤੇ ਸੂਰਤ ਦਿਲਦਾਰ ਦੀ ਹੁੰਦੀ ਏ। ਸੋ ਪਿਆਰ ਜਿਹਨੂੰ ਕਹਿੰਦੇ ਹੋ ਜਾਂਦਾ ਹੈ, ਫਿਰ ਤੁਹਾਨੂੰ ਪਤਾ ਹੀ ਹੈ, ਕਹਿੰਦੇ ਬੰਦੇ ਦੇ ਹਾਲਾਤ ਕਿਵੇਂ ਐਵੇਂ ਦੇ ਹੋ ਜਾਂਦੇ ਨੇ, ਨਾ ਤਾਂ ਉਹਨੂੰ ਪਤਾ ਲੱਗਦਾ ਹੈ, ਹੈਨਾ, ਤੇ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ, ਦਿਨ ਚ ਰਾਤ ਤੇ ਦਿਨ ਚ ਰਾਤ ਲੱਗਦੀ ਹੈ। ਉਹ ਗੱਲ ਕਰਨ ਲੱਗੇ ਹਾਂ ਅਸੀਂ ਸਾਡੇ ਪੰਜਾਬ ਦੀ, ਕਿਉਂਕਿ ਪੰਜਾਬ ਤੁਹਾਨੂੰ ਪਤਾ ਹੀ ਹੈ ਮੇਲਿਆਂ ਦਾ ਦੇਸ਼ ਹੈ, ਤਿਉਹਾਰਾਂ ਦਾ ਦੇਸ਼ ਹੈ। ਸਾਡਾ ਰੰਗਲਾ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਅਸੀਂ ਪੈਦਾ ਹੋਏ ਹਾਂ। ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਤੇ ਕਿ ਸਾਨੂੰ ਇੰਨਾ ਅਮੀਰ ਜਿਹੜਾ ਵਿਰਸਾ, ਅਮੀਰ ਸੱਭਿਆਚਾਰ ਮਿਲਿਆ ਹੈ, ਜਿੰਨਾ ਕਿ ਹੋਰ ਕਿਸੇ ਨੂੰ ਕਿਤੇ ਨਹੀਂ ਮਿਲਿਆ। ਸਭ ਤੋਂ ਵੱਡੇ ਵਿਰਸੇ ਦੇ ਮਾਲਕ ਆ ਜਿਹੜੇ ਅਸੀਂ ਹਾਂ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਕੇ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸਣਾਂ ਵੀ ਬੂਹਾ ਮਾਰ ਜਾਣਾ ਇਹਨਾਂ ਹਵੇਲੀਆਂ ਦਾ। ਕਹਿੰਦੇ ਨਿਤ ਨਿਤ ਵਗਦੇ ਰਹਿਣਗੇ ਪਾਣੀ, ਨਿਤ ਪੱਤਨ ਤੇ ਮੇਲਾ। ਬਚਪਨ ਨਿਤ ਜਵਾਨੀ ਬਣਦੀ, ਨਿਤ ਕੱਤਣ ਦਾ ਵੇਲਾ। ਜੋ ਪਾਣੀ ਅੱਜ ਪੱਤਣੋਂ ਲੰਘੇ ਫੇਰ ਨਾ ਆਵੇ ਭਲਕੇ। ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ ਫੇਰ ਨਾ ਬਹਿਣਾ ਰਲ ਕੇ।
ਬੈਠਣ ਰਲ ਕੇ। ਸਹੀ ਹੈ ਜੀ।
ਜਿਹੜਾ ਸਮਾਂ ਇੱਕ ਵਾਰ ਚਲਾ ਜਾਂਦਾ ਹੈ, ਉਹ ਵਾਪਸ ਕਦੇ ਨਹੀਂ ਸਾਨੂੰ ਮਿਲਦਾ ਹੁੰਦਾ। ਅਸੀਂ ਭਾਵੇਂ ਦੁਨੀਆ ਦੀ ਦੌਲਤ ਦੇ ਦਈਏ, ਤਾਂ ਵੀ ਉਹ ਇੱਕ ਲਮਹਾ ਜਿਹੜਾ ਗੁਜ਼ਰ ਗਿਆ ਸਾਨੂੰ ਵਾਪਸ ਨਹੀਂ ਮਿਲਣਾ। ਸੋ ਮੈਂ ਰਿਕੁਐਸਟ ਕਰਾਂਗੀ, ਅੱਜ ਦੀਆਂ ਜਿਹੜੀਆਂ ਸਾਨੂੰ ਘੜੀਆਂ ਮਿਲੀਆਂ ਨੇ, ਇਹ ਖੁਸ਼ੀ ਦੀਆਂ ਘੜੀਆਂ ਬੜੇ ਸਬੱਬ ਨਾਲ ਮਿਲਦੀਆਂ ਨੇ। ਇੱਕ ਇੱਕ ਪਲ, ਇੱਕ ਇੱਕ ਲਮਹਾ ਇੱਥੋਂ ਆਪਣੇ ਨਾਲ ਯਾਦਗਾਰ ਬਣਾ ਕੇ ਲੈ ਕੇ ਜਾਣਾ ਹੈ, ਕਿਉਂਕਿ ਜਦੋਂ ਵੀ ਤੁਸੀਂ ਇਹ ਵਿਆਹ ਦੀ ਵੀਡੀਓ ਵੇਖੋ, ਜਦੋਂ ਵੀ ਇਹ ਫੋਟੋਗ੍ਰਾਫ ਦੇਖੋ, ਤਾਂ ਤੁਹਾਡੇ ਚਿਹਰੇ ਤੇ ਜਿਹੜੀ ਇੱਕ ਪਿਆਰੀ ਜਿਹੀ ਸਮਾਈਲ ਆ ਜਾਵੇ। ਸੋ ਸਮਾਈਲ ਉਦੋਂ ਆਉਂਦੀ ਹੈ ਜਦੋਂ ਤੁਹਾਡੀਆਂ ਯਾਦਾਂ ਖੂਬਸੂਰਤ ਹੋਣ। ਯਾਦਾਂ ਕਹਿੰਦੇ ਬੰਦੇ ਨੂੰ ਰੁਆ ਵੀ ਦਿੰਦੀਆਂ ਨੇ ਤੇ ਹਸਾ ਵੀ ਦਿੰਦੀਆਂ ਨੇ। ਤੇ ਜਿਹਦੇ ਹੋਣ ਦੁਆਲੇ ਕੰਡੇ ਉਹ ਗੁਲਾਬ ਹੀ ਹੋ ਸਕਦਾ ਹੈ, ਜਿੱਥੇ ਨਿੱਤ ਲੱਗਣ ਮੇਲੇ ਉਹ ਪੰਜਾਬ ਹੀ ਹੋ ਸਕਦਾ ਹੈ। ਸੋ ਤੁਸੀਂ ਬਚਪਨ ਦੀ ਗੱਲ ਕਰ ਰਹੇ ਸੀ, ਆ ਦੇਖੋ ਇੱਕ ਛੋਟਾ ਪਿਆਰਾ ਜਿਹਾ ਬੱਚਾ ਖੜਿਆ ਹੈ ਨਾ, ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਭਾਵੇਂ ਇੱਥੇ ਜਿਹੜਾ ਮਰਜ਼ੀ ਬੈਠਾ ਹੋਵੇ, ਇਹਨੇ ਕਿਸੇ ਤੋਂ ਕੁਝ ਨਹੀਂ ਲੈਣਾ ਦੇਣਾ।
ਸਹੀ ਹੈ ਜੀ।
ਤੇ ਬਚਪਨ ਤੋਂ ਬਾਅਦ ਜਿਵੇਂ ਜਿਵੇਂ ਬੰਦੇ ਨੂੰ ਹੋਸ਼ ਆਉਂਦਾ ਜਾਂਦਾ ਨਾ, ਬੰਦਾ ਆਪਣਿਆਂ ਤੋਂ ਵੀ ਕਈ ਵਾਰੀ ਦੂਰ ਹੋਣ ਲੱਗ ਜਾਂਦਾ ਹੈ। ਇੰਨਾ ਕੁ ਰੁਝੇਵਿਆਂ ਭਰੀ ਜ਼ਿੰਦਗੀ ਹੋ ਜਾਂਦੀ ਹੈ, ਹੌਲੀ ਹੌਲੀ ਆਪਣਿਆਂ ਤੋਂ ਇੰਨਾ ਕੁ ਦੂਰ ਹੁੰਦਾ ਚਲਾ ਜਾਂਦਾ ਹੈ ਕਿ ਉਹਨੂੰ ਬਾਅਦ 'ਚ ਪਤਾ ਲੱਗਦਾ ਕਿ ਕਈ ਮੈਂ ਆਪਣੇ ਇੰਨੇ ਜਿਹੜੇ ਮੇਰੇ ਰਿਸ਼ਤੇ ਸੀ ਉਹ ਗਵਾ ਚੁੱਕਿਆ। ਕਹਿੰਦੇ ਪੈਦਲ ਤੁਰਿਆ ਜਾਂਦਾ, ਕਹਿੰਦਾ ਮੈਨੂੰ ਸਾਈਕਲ ਮਿਲ ਜਾਵੇ, ਮਿਲ ਜਾਵੇ ਸਾਈਕਲ ਫਿਰ ਸਕੂਟਰ ਤੇ ਕਾਰ ਭਾਲਦਾ ਏ। ਪੜ੍ਹਿਆ ਲਿਖਿਆ ਬੰਦਾ ਬਸ ਰੁਜ਼ਗਾਰ ਭਾਲਦਾ ਏ, ਮਿਲ ਜਾਵੇ ਰੁਜ਼ਗਾਰ ਤੇ ਸੋਹਣੀ ਨਾਰ ਭਾਲਦਾ ਏ। ਮਿਲ ਜਾਵੇ ਜੇ ਨਾਰ ਫਿਰ ਕੌਣ ਪੁੱਛਦਾ ਕਹਿੰਦੇ ਬੇਬੇ ਨੂੰ, ਫਿਰ ਮੁੰਡਾ ਦੋ ਨਹੀਂ ਚੋਪੜੀਆਂ ਚਾਰ ਭਾਲਦਾ ਏ। ਤੇ ਅੰਤ ਵੇਲੇ ਅੰਤ ਵੇਲੇ ਬੰਦਾ ਬੰਦੇ ਸਿਰਫ ਚਾਰ ਭਾਲਦਾ ਏ। ਸੋ ਸਾਰੀ ਜ਼ਿੰਦਗੀ ਏਦਾਂ ਹੀ ਲੰਘ ਜਾਂਦੀ ਹੈ। ਇਹ ਲਾਲਸਾ ਸਾਡੀ, ਇਹ ਸਾਡੀ ਜਿਹੜੀ ਭੁੱਖ ਹੈ, ਇਹ ਕਦੇ ਖਤਮ ਨਹੀਂ ਹੁੰਦੀ। ਇੱਕ ਤੋਂ ਬਾਅਦ ਦੂਜੀ, ਤੀਜੀ, ਇੰਨੀਆਂ ਜ਼ਿਆਦੀਆਂ ਸਾਡੀ ਡਿਮਾਂਡਾਂ ਹੁੰਦੀਆਂ ਨੇ, ਅਸੀਂ ਰੱਬ ਤੋਂ ਹਰ ਰੋਜ਼ ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਹਾਂ। ਸੋ ਜ਼ਿੰਦਗੀ ਹੈ ਜੀ ਐਦਾਂ ਹੀ ਚੱਲੀ ਜਾਣੀ ਹੈ, ਆਪਾਂ ਪਰ ਉਦਾਸ ਨਹੀਂ ਹੋਣਾ। ਜਿਹੜਾ ਜਿਹੜਾ ਬੰਦਾ ਇੱਥੇ ਪੰਜਾਬੀ ਬੈਠਾ ਹੈ, ਪੰਜਾਬ ਨੂੰ ਬਿਲੋਂਗ ਕਰਦਾ ਹੈ, ਪੰਜਾਬੀ ਨੂੰ ਸਮਝਦਾ ਹੈ, ਉਹ ਇੱਕ ਵਾਰੀ ਹੱਥ ਖੜਾ ਕਰ ਲਓ ਪਲੀਜ਼। ਹੱਥ ਤਾਂ ਖੜਾ ਕਰ ਸਕਦੇ ਹੋ, ਹੁਣ ਤਾਂ ਮੈਂ ਤਾੜੀਆਂ ਲਾਉਣ ਨੂੰ ਨਹੀਂ ਨਾ ਕਿਹਾ।
ਸਹੀ ਹੈ ਜੀ।
ਕਿਉਂਕਿ ਅਸੀਂ ਜਦੋਂ ਆ ਬਸ ਦੋ ਤਿੰਨ ਬੰਦੇ ਆਪਣੇ ਆਪ ਨੂੰ ਪੰਜਾਬੀ ਸਮਝਦੇ ਨੇ, ਤੇ ਆ ਇੱਧਰ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਵੀ ਕਿਹਾ, ਕਿਹੜਾ ਕਿਹੜਾ ਆਪਣੇ ਆਪ ਨੂੰ ਪੰਜਾਬੀ ਸਮਝਦਾ ਹੈ? ਜਦੋਂ ਤੱਕ ਤੁਹਾਡੇ ਵੱਲੋਂ ਮੈਨੂੰ ਸਾਥ ਨਹੀਂ ਨਾ ਮਿਲਦਾ, ਮੇਰੇ 'ਚ ਐਨਰਜੀ ਨਹੀਂ ਆਉਣੀ, ਭਾਵੇਂ ਮੈਨੂੰ ਜੋ ਮਰਜ਼ੀ ਖਵਾ ਲਓ। ਮੇਰੇ 'ਚ ਐਨਰਜੀ ਸਿਰਫ ਤੁਹਾਡੀਆਂ ਤਾੜੀਆਂ ਨਾਲ ਤੇ ਤੁਹਾਡੇ ਐਪਰੀਸ਼ੀਏਟ ਕਰਨ ਨਾਲ ਆਉਂਦੀ ਹੈ। ਲੈ ਵੀ ਹੁਣ ਜੇ ਤੁਸੀਂ ਆਪਦੇ ਆਪ ਨੂੰ ਪੰਜਾਬੀ ਸਮਝਦੇ ਹੋ, ਇੱਕ ਵਾਰੀ ਖੁੱਲ ਕੇ ਤਾੜੀ ਨਹੀਂ, ਪੰਜਾਬੀਆਂ ਵਾਲਾ ਤਾੜਾ ਲਾ ਦਿਓ।
ਤਾੜਾ ਹੋ ਜਾਏ। ਵਾਹ!
ਆ ਆਈ ਥੋੜੀ ਜਿਹੀ ਐਨਰਜੀ, ਸ਼ੁਕਰ ਹੈ ਰੱਬਾ, ਸ਼ੁਕਰ ਹੈ। ਪਤਾ ਕੀ ਹੈ, ਅਸੀਂ ਜਿੰਨਾ ਮਰਜ਼ੀ ਇੱਥੇ ਵਧੀਆ ਪਰਫਾਰਮ ਕਰੀ ਜਾਈਏ, ਜਦੋਂ ਤੱਕ ਅਸੀਂ ਇੱਕ ਦੂਜੇ ਨਾਲ ਮਿਲ ਕੇ ਨਹੀਂ ਪਰਫਾਰਮ ਕਰਾਂਗੇ, ਤੁਸੀਂ ਸਾਡਾ ਸਾਥ ਨਹੀਂ ਦਿਓਗੇ ਤੇ ਅਸੀਂ ਤੁਹਾਡਾ, ਉਦੋਂ ਤੱਕ ਨਾ ਤਾਂ ਤੁਹਾਨੂੰ ਮਜ਼ਾ ਆਣਾ ਤੇ ਨਾ ਆਉਣਾ ਸਾਨੂੰ। ਇਸ ਕਰਕੇ ਅਸੀਂ ਹੁਣ ਇੱਕ ਦੋ ਗੱਲ ਤੁਹਾਡੇ ਨਾਲ ਕਰਦੇ ਹਾਂ। ਜੇ ਆਪਾਂ ਆਪਸ ਵਿੱਚ ਹੀ ਨਾ ਕੋਈ ਗੱਲ ਕੀਤੀ, ਫੇਰ ਕੀ ਫਾਇਦਾ? ਬੰਦਾ ਜਦੋਂ ਕਿਸੇ ਨੂੰ ਮਿਲਣ ਜਾਂਦਾ ਹੈ, ਜੇ ਉਹਦੇ ਸਾਹਮਣੇ ਬਹਿ ਕੇ ਆ ਜਾਵੇ, ਚਾਹ ਕੌਫੀ ਬੜੀ ਸਵਾਦ ਹੋਵੇ, ਉਹ ਵੀ ਪੀ ਕੇ ਆ ਜਾਵੇ, ਫਿਰ ਫਾਇਦਾ ਕੀ ਹੈ ਜੇ ਗੱਲ ਹੀ ਨਹੀਂ ਕੀਤੀ? ਬਿਲਕੁਲ ਜੀ। ਸੋ ਜਿੰਨੀਆਂ ਵੀ ਭੈਣਾਂ ਬੈਠੀਆਂ ਨੇ, ਮੈਂ ਦੇਖ ਰਹੀ ਹਾਂ ਸਾਰੀਆਂ ਇੱਕ ਤੋਂ ਵੱਧ ਸੋਹਣੀਆਂ ਲੱਗ ਰਹੀਆਂ ਨੇ। ਜੇ ਅੱਜ ਮੈਂ ਕਿਤੇ ਕਿਸੇ ਨੂੰ ਅਵਾਰਡ ਦੇਣਾ ਹੋਵੇ ਨਾ ਕਿ ਸਭ ਤੋਂ ਸੋਹਣੀ ਕੁੜੀ ਇੱਥੇ ਲੱਭ ਲਓ, ਤਾਂ ਮੈਂ ਤਾਂ ਕਨਫਿਊਜ਼ ਹੋ ਜਾਣਾ। ਇਸ ਕਰਕੇ ਫਿਰ ਮੈਂ ਆਪ ਹੀ ਰੱਖ ਲੈਣਾ, ਕਿਉਂਕਿ ਮੇਰੇ ਤੋਂ ਡਿਸਾਈਡ ਨਹੀਂ ਹੋਣਾ ਕਿਹੜੀ ਕੁੜੀ ਨੂੰ ਦਈਏ, ਤੇ ਆਪਾਂ ਆਪ ਹੀ ਰੱਖ ਲੈਣਾ।
ਆਏ ਹਾਏ।
So thank you so much. ਦੇ ਬੁੱਧੀਜੀਵ ਕਰਦੇ ਕਿਤਾਬ ਦੀਆਂ ਗੱਲਾਂ, ਸ਼ਰਾਬੀਆਂ 'ਚ ਹੁੰਦੀਆਂ ਸ਼ਰਾਬ ਦੀਆਂ ਗੱਲਾਂ, ਜੱਟ ਕਰਦੇ ਨੇ ਗੱਲ ਰੇਹਾਂ ਸਪਰੇਹਾਂ ਦੀ, ਆਸ਼ਿਕ ਮਾਸ਼ੂਕ ਕਰਦੇ ਪਿਆਰ ਦੀਆਂ ਗੱਲਾਂ, ਵੈਲੀਆਂ 'ਚ ਹੁੰਦੀ ਹਥਿਆਰਾਂ ਦੀ ਚਰਚਾ, ਬਾਣੀਏ ਕਰਦੇ ਨੇ ਸਦਾ ਹਿਸਾਬ ਦੀਆਂ ਗੱਲਾਂ। ਪਰ ਜਿੱਥੇ ਮਰਜ਼ੀ ਚਲੇ ਜਾਈਏ ਦੋਸਤੋ, ਸਾਰੇ ਪਾਸੇ ਹੁੰਦੀਆਂ ਨੇ ਪੰਜਾਬ ਦੀਆਂ ਗੱਲਾਂ।
ਪੰਜਾਬ ਦੀਆਂ ਗੱਲਾਂ।
ਸੋ ਪੰਜਾਬ ਦੀਆਂ ਗੱਲਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਹੁੰਦੀਆਂ ਨੇ।
ਵਾਕਈ ਜੀ।
ਕਹਿੰਦੇ ਪੰਜਾਬੀ ਬੰਦੇ ਜਿੱਥੇ ਪਿਆਰ ਪਾ ਲੈਂਦੇ ਨੇ, ਪਿਆਰ ਵੀ ਸਿਖਰਾਂ ਤੱਕ ਤੋੜ ਨਿਭਾਉਂਦੇ ਨੇ, ਤੇ ਜਿੱਥੇ ਵੈਰ ਪਾ ਲੈਂਦੇ ਨੇ, ਉਹਦੇ ਤਾਂ ਫਿਰ ਪਿੱਛੇ ਹਟਣ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ।